Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਆ ਕਿ ਬੀਤੇ ਦਿਨੀ BC RCMP ਤੇ ਦੂਜੀਆਂ ਏਜੰਸੀਜ਼ ਨੇ ਟਰੱਕਾਂ ਦੀ ਚੈਕਿੰਗ ਕੀਤੀ, ਉਹਦੇ ਵਿੱਚੋਂ ਕਈ ਖਾਮੀਆਂ ਨਿਕਲੀਆਂ। ਦੂਜੀ ਗੱਲਬਾਤ ਕਰਨੀ ਹੈ ਕੈਨੇਡਾ ਦੀ ਸਟੀਲ ਇੰਡਸਟਰੀ ਬਾਰੇ, ਨਵੀਂ ਨੀਤੀ ਕੀ ਹੈ ਕੈਨੇਡਾ ਦੀ। ਤੀਜਾ, ਟੋਰਾਂਟੋ ਦੇ ਵਿੱਚ ਲਗਜ਼ਰੀ ਘਰਾਂ ਦੀ ਸੇਲ ਵਧੀ ਹੈ। ਥੋੜ੍ਹੇ ਦਿਨ ਪਹਿਲਾਂ ਆਪਾਂ ਖਬਰ ਕੀਤੀ ਸੀ ਕਿ ਵੈਨਕੂਵਰ ਦੇ ਵਿੱਚ ਲਗਜ਼ਰੀ ਘਰ ਨਹੀਂ ਵਿਕ ਰਹੇ, ਟੋਰਾਂਟੋ ਦੇ ਵਿੱਚ ਸੇਲ ਇਸ ਵੇਲੇ ਵਧ ਰਹੀ ਆ। ਇੱਕ ਗੱਲਬਾਤ ਕੈਨੇਡਾ ਦੀ ਜਿਹੜੀ EV ਰਿਬੇਟ ਪ੍ਰੋਗਰਾਮ ਆ, ਉਹਦੇ ਸੰਬੰਧੀ ਗੱਲਬਾਤ ਕਰਾਂਗੇ। ਤੇ ਇੱਕ ਖਬਰ ਆ ਰਹੀ ਹੈ ਕਿ ਕੈਨੇਡਾ ਵਾਸੀਆਂ ਦੀ ਜਿਹੜੀ ਮੌਰਗੇਜ ਆ ਉਹ ਵੱਧ ਸਕਦੀ ਹੈ। ਤੇ ਇੱਕ ਗੱਲਬਾਤ ਕਰਾਂਗੇ ਅਮਰੀਕਾ ਦੇ ਡਾਕਟਰ ਤੇ ਨਰਸਾਂ, ਪਤਾ ਲੱਗ ਰਿਹਾ ਕਿ BC ਦੇ ਵਿੱਚ ਜ਼ਿਆਦਾ ਦਿਲਚਸਪੀ ਲੈ ਰਹੇ ਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਟਰੱਕਾਂ ਦੀ, ਕਮਰਸ਼ੀਅਲ ਟਰੱਕਾਂ ਦੀ ਜਾਂਚ ਸੰਬੰਧੀ। ਬੀਤੇ ਦਿਨੀ BC RCMP ਤੇ ਦੂਜੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਕਮਰਸ਼ੀਅਲ ਟਰੱਕ ਚੈੱਕ ਕੀਤੇ। 2 ਦਿਨ ਦੀ ਸੇਫਟੀ ਇੰਸਪੈਕਸ਼ਨ ਸੀਗੀ, ਇਹ 8 ਤੇ 9 ਜੁਲਾਈ ਨੂੰ ਕੀਤੀ ਗਈ। ਉਹਦੀ ਰਿਪੋਰਟ ਹੁਣ ਆਹ ਇਹਨਾਂ ਦਿਨਾਂ ਦੇ ਵਿੱਚ ਸਾਹਮਣੇ ਆਈ ਆ ਤੇ ਉਹਦੇ ਉੱਤੇ ਜਿਹੜੀ ਚਰਚਾ ਬਹੁਤ ਚੱਲ ਰਹੀ ਆ। ਟਰੱਕ ਇੰਡਸਟਰੀ ਆਪਾਂ ਸਾਰੇ ਜਾਣਦੇ ਹਾਂ ਬਹੁਤ ਮਹੱਤਵਪੂਰਨ ਕੈਨੇਡਾ ਦੀ ਟਰੱਕਿੰਗ, ਕੈਨੇਡਾ ਅਮਰੀਕਾ ਦੀ ਜਿਹੜੀ ਟਰੱਕ ਬਿਜ਼ਨਸ ਤੇ ਇਹਦੇ ਉੱਤੇ ਟਿਕਿਆ ਆ। ਇਕਨੋਮੀ ਜਿਹੜੀ ਆ ਬਹੁਤ ਸਾਰੀ ਇਹਦੇ ਉੱਤੇ ਡਿਪੈਂਡ ਕਰਦੀ ਹੈ। ਸਮਾਨ ਢੋਆ ਢੋਆਈ ਇੱਧਰ ਉੱਧਰ ਜਾਂਦੇ ਆ। ਇਹਦੇ ਵਿੱਚ ਪ੍ਰੋਬਲਮਸ ਬਹੁਤ ਲੱਭੀਆਂ। BC ਦੇ ਵਿੱਚ ਇਹਨਾਂ ਨੇ ਦੇਖਿਆ ਕਿ 500 ਦੇ ਕਰੀਬ ਸੇਫਟੀ ਇਸ਼ੂਜ਼ ਸਿਰਫ 2 ਦਿਨਾਂ ਦੇ ਵਿੱਚ ਸਾਹਮਣੇ ਆਏ ਆ, ਜਿਹਦੇ ਵਿੱਚ ਕਈ ਸੀਰੀਅਸ ਇਸ਼ੂ ਵੀ ਸੀਗੇ। ਬ੍ਰੇਕਾਂ ਹੀ ਨਹੀਂ ਸਹੀ ਟਰੱਕਾਂ ਦੀਆਂ, ਉਹਨਾਂ ਦੇ ਟਾਇਰ ਨਹੀਂ ਸਹੀ, ਕਿਸੇ ਦੇ ਟਰੱਕ ਦੇ ਪਾਰਟਸ ਨਹੀਂ ਸਹੀ, ਇੱਕ ਡਰਾਈਵਿੰਗ ਸਕੂਲ ਦੇ ਟਰੱਕ ਦਾ ਜਿਹੜਾ ਉਹਦੀਆਂ ਬ੍ਰੇਕਾਂ ਹੀ ਨਹੀਂ ਚੱਲਦੀਆਂ ਚੰਗੀ ਤਰ੍ਹਾਂ, ਤੇ ਇੱਕ ਡੰਪ ਟਰੱਕ ਦੇ ਵਿੱਚ ਹੋਲ ਹੋਏ ਆ, ਕਹਿੰਦੇ ਛੇਕ ਹੋਏ ਆ ਵੱਡੇ ਵੱਡੇ। ਇੱਕ ਦੇ ਟਾਇਰ ਜਿਹੜੇ ਇਦਾਂ ਸੀ ਜਿਵੇਂ ਬਿਲਕੁਲ ਸਾਫ਼, ਉਹਨਾਂ ਦੇ ਉੱਤੇ ਹੈ ਹੀ ਨਹੀਂ ਬਿਲਕੁਲ, ਉਹ ਮਤਲਬ ਉਹਦੇ ਖਤਮ ਹੋਏ ਆ ਵੀ ਉਹ ਸਾਫ਼ ਹੋਏ ਆ ਪੂਰੇ ਦੇ ਪੂਰੇ। ਤੇ ਦੂਜੇ ਇੱਕ ਦੇ ਜਿਹੜੇ ਆ ਰਿਮ ਆ, ਉਹ ਪੂਰੀ ਤਰ੍ਹਾਂ ਡੈਮੇਜ ਹੋਏ ਆ, ਰਿਮ ਹੀ ਨਹੀਂ ਠੀਕ। ਸੋ ਹੁਣ ਜਦੋਂ ਕਿਸੇ ਦੀਆਂ ਬ੍ਰੇਕਾਂ ਨਹੀਂ ਸਹੀ, ਜਾਂ ਉਹਦੇ ਟਾਇਰ ਬਿਲਕੁਲ ਗੰਜੇ ਹੋ ਚੁੱਕੇ ਆ, ਉਹਨਾਂ ਦੇ ਵਿੱਚੋਂ ਗੁੱਡੀ ਹੈ ਹੀ ਨਹੀਂ ਆ, ਜਾਂ ਕਿਸੇ ਦਾ ਰਿਮ ਹੀ ਖਰਾਬ ਆ, ਤਾਂ ਫਿਰ ਇਹਦਾ ਹੋਊਗਾ ਕੀ ਕਿ ਬਹੁਤ ਵੱਡਾ ਐਕਸੀਡੈਂਟ ਹੋ ਸਕਦਾ, ਮਤਲਬ ਬਹੁਤ ਜ਼ਿਆਦਾ ਖਤਰਨਾਕ ਸਥਿਤੀ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ। ਦੱਸਿਆ ਉਹਨਾਂ ਨੇ ਇਹ ਹੈ, ਜਿਹੜੀ ਰਿਪੋਰਟ ਹੁਣ ਆਈ ਆ, ਕਿ 109 ਟਰੱਕਾਂ ਦੀ ਇੰਸਪੈਕਸ਼ਨ ਕੀਤੀ, 109 ਟਰੱਕਾਂ ਦੇ ਵਿੱਚ ਆਫੀਸਰਸ ਨੇ 79 ਟਿਕਟਾਂ ਦਿੱਤੀਆਂ, ਜਿਹਦੇ ਵਿੱਚੋਂ 58 ਟਰੱਕ ਜਿਹੜੇ ਉਹ ਸਰਵਿਸ ਤੋਂ ਹਟਾ ਦਿੱਤੇ ਗਏ, ਕਿਉਂਕਿ ਉਹਨਾਂ ਦਾ ਸੜਕ ਤੇ ਚੱਲਣਾ ਹੀ ਗਲਤ ਸੀ, ਮਤਲਬ ਚੱਲਣਾ ਹੀ ਸੇਫ ਨਹੀਂ ਸੀ। ਇਸ ਕਰਕੇ 109 ਦੇ ਵਿੱਚੋਂ 58 ਟਰੱਕ ਤਾਂ ਨੂੰ ਬਾਹਰ ਕੱਢਣੇ ਪਏ। ਹੁਣ ਤੁਸੀਂ ਆਪ ਸੋਚ ਲਓ ਵੀ ਜਿੰਨੇ ਟਰੱਕ ਚੱਲਦੇ ਆ, ਜੇ ਇਹ ਅੱਧ ਅੱਧ ਵੀ ਹੋਇਆ, ਅੱਧ ਤੋਂ ਜ਼ਿਆਦਾ ਚੱਲਣ ਯੋਗ ਹੀ ਨਹੀਂ। ਇੱਕ ਤਾਂ ਹੈਗਾ ਨਾ ਵੀ ਟਰੱਕ ਦੇ ਵਿੱਚ ਨੁਕਸ ਨਿਕਲਿਆ ਕੋਈ, ਆ ਫਲਾਣੀ ਚੀਜ਼ ਨਹੀਂ ਠੀਕ ਜਾਂ ਫਲਾਣੀ ਚੀਜ਼ ਨਹੀਂ ਠੀਕ, ਇਹਨਾਂ ਦੇ ਵਿੱਚ ਇਹ ਉਹ ਕਹਿੰਦੇ ਚੱਲਣ ਦੇ ਯੋਗ ਹੀ ਨਹੀਂ ਸੜਕ ਦੇ ਉੱਤੇ। $18,000 ਦਾ ਜੁਰਮਾਨਾ ਇਹਨਾਂ ਵਾਇਲੇਸ਼ਨਸ ਦੇ ਵਿੱਚ ਦਿੱਤਾ ਗਿਆ। ਇੰਸਪੈਕਸ਼ਨਸ ਜਿਹੜੀਆਂ ਹੋਈਆਂ, ਉਹ ਬਹੁਤ ਡਿਟੇਲ ਦੇ ਵਿੱਚ ਹੋਈਆਂ। ਲਗਭਗ ਉਹਨਾਂ ਨੇ ਡਰਾਈਵਿੰਗ ਲੌਗ ਬੁੱਕ ਤੋਂ ਲੈ ਕੇ ਤੇ ਬ੍ਰੇਕਾਂ ਤੱਕ ਸਾਰਾ ਕੁਝ ਚੈੱਕ ਕੀਤਾ। Engine, suspension, tyre, brake, suspension ਤੇ ਟਾਇਰ ਜਿਹੜੇ ਆ, ਇਹ ਸਭ ਤੋਂ ਜ਼ਿਆਦਾ ਸੀਗਾ ਕਿ ਜਿਹੜਾ ਚਿੰਤਾ ਵਾਲੀ ਗੱਲ ਸੀ। ਹੁਣ ਤੁਸੀਂ ਇਹ ਸੋਚੋ, ਜੇ ਬ੍ਰੇਕਾਂ ਹੀ ਨਹੀਂ ਠੀਕ, ਮਤਲਬ ਬ੍ਰੇਕਾਂ ਨਹੀਂ ਠੀਕ, ਬ੍ਰੇਕਾਂ, ਉਹਦੀ ਸਸਪੈਂਸ਼ਨ ਤੇ ਜਿਹੜੇ ਟਾਇਰ ਆ, ਇਹ ਸਭ ਤੋਂ ਵੱਡਾ ਇਸ਼ੂ ਇਹਨਾਂ ਸਾਰਿਆਂ ਦੇ ਵਿੱਚੋਂ ਨਿਕਲਿਆ। BC trucking ਜਿਹੜੀ ਐਸੋਸੀਏਸ਼ਨ ਆ, ਉਹਦੇ ਪ੍ਰੈਜ਼ੀਡੈਂਟ ਨੇ ਕਿਹਾ ਵੀ ਬੜੀ ਇਹ ਮੰਦਭਾਗੀ ਗੱਲ ਆ, ਪਰ ਉਹ ਕਹਿੰਦੇ ਵੀ ਅਸੀਂ ਕੋਈ ਇਸ ਗੱਲ ਦੀ ਸਾਨੂੰ ਹੈਰਾਨੀ ਨਹੀਂ ਆ ਕਿ ਵੀ ਇੰਨੇ ਜਿਹੜੇ ਅਨਸੇਫ ਟਰੱਕ ਆ ਉਹ ਰੋਡ ਦੇ ਉੱਤੇ ਚੱਲ ਰਹੇ ਆ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਜ਼ਿਆਦਾ ਸੇਫਟੀ ਆਫੀਸਰਸ ਵੀ ਨਹੀਂ ਆ ਜਿਹੜੇ ਟਰੱਕਾਂ ਨੂੰ ਰੈਗੂਲਰਲੀ ਚੈੱਕ ਕਰਨ, ਵੀ ਇਸ ਵੇਲੇ ਜ਼ਿਆਦਾ ਐਨਫੋਰਸਮੈਂਟ ਚਾਹੀਦੀ ਹੈ। ਟਰੱਕਰ ਜਿਹੜੇ ਟਰੱਕ ਚਲਾ ਰਹੇ ਨੇ, ਉਹਨਾਂ ਨੂੰ ਤੇ ਚਾਹੀਦਾ ਹੀ ਆ ਵੀ ਉਹ ਸੇਫ ਚਲਾਉਣ ਜਾਂ ਆਪਣੇ ਟਰੱਕ ਨੂੰ ਠੀਕ ਠਾਕ ਰੱਖਣ, ਪਰ ਉਹਨਾਂ ਨੂੰ ਜੇ ਚੈੱਕ ਕਰਨ ਵਾਲੇ ਆਫੀਸਰ ਜ਼ਿਆਦਾ ਹੋਣਗੇ ਤਾਂ ਉਹਦੇ ਨਾਲ ਵੀ ਘੱਟੋ ਘੱਟ ਥੋੜਾ ਜਿਹਾ ਇਹ ਹੋ ਜਾਊਗਾ ਵੀ ਉਹ ਡਰ ਕੇ ਜਾਂ ਉਹਦੇ ਤੋਂ ਉਹ ਜਦੋਂ ਐਨਫੋਰਸ ਕਰਨਗੇ ਤਾਂ ਜ਼ਿਆਦਾ ਸੇਫ ਟਰੱਕ ਹੋ ਸਕਦੇ ਆ। ਪੁਲਿਸ ਨੇ ਵਾਰਨਿੰਗ ਦਿੱਤੀ ਆ ਕਿ ਜਿਹੜੇ ਅਨਸੇਫ ਟਰੱਕ ਨੇ ਰੋਡ ਦੇ ਉੱਤੇ, ਉਹ ਪਬਲਿਕ ਦੇ ਲਈ ਸੀਰੀਅਸ ਰਿਸਕ ਹੋ ਸਕਦੇ ਆ ਤੇ ਹੁਣ ਸਾਨੂੰ ਉਹ ਕਹਿੰਦੇ ਜਿਹੜੀ ਐਨਫੋਰਸਮੈਂਟ ਆ ਉਹ ਜ਼ਿਆਦਾ ਸਖਤ ਕਰਨੀ ਪਊਗੀ ਇਹਨੂੰ ਠੀਕ ਠਾਕ ਕਰਨ ਦੇ ਲਈ। ਅਗਲੀ ਗੱਲਬਾਤ ਦੋਸਤੋ, ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਇੱਕ ਜਿਹੜੀ ਪਿਛਲੇ ਦਿਨੀ ਨਵਾਂ ਰੂਲ ਅਨਾਉਂਸ ਕੀਤਾ ਹੈ ਕੈਨੇਡਾ ਦੀ ਸਟੀਲ ਇੰਡਸਟਰੀ ਨੂੰ ਪ੍ਰੋਟੈਕਟ ਕਰਨ ਦੇ ਲਈ, ਸਪੈਸ਼ਲੀ ਜਦੋਂ ਬਹੁਤ ਸਸਤੀ ਸਟੀਲ ਜਿਹੜੀ ਆ ਉਹ ਉਧਰ ਚੀਨ ਵਾਲੇ ਪਾਸਿਓਂ ਕੈਨੇਡਾ ਦੇ ਵਿੱਚ ਆ ਰਹੀ ਹੈ। ਕੈਨੇਡਾ ਹੁਣ ਸਿਰਫ 50% ਜਿਹੜੀ 2024 ਦੀ ਸੀਗੀ ਲੈਵਲ, ਉਨੀ ਸਟੀਲ ਜਿਹੜੀ ਆ ਉਹ ਇੰਪੋਰਟ ਕਰੂਗਾ ਦੂਜੇ ਦੇਸ਼ਾਂ ਤੋਂ ਬਿਨਾਂ ਜਿਹੜੀ ਫ੍ਰੀ ਟ੍ਰੇਡ ਡੀਲ, ਤੇ ਜਿਹੜੀ ਹੋਰ ਐਕਸਟਰਾ ਸਟੀਲ ਉਹ ਆਉਂਦੀ ਆ ਉਹਦੇ ਉੱਤੇ 50% ਟੈਕਸ ਲਾਇਆ ਜਾਊਗਾ, ਮਤਲਬ ਟੈਰਿਫ ਜਿਹਨੂੰ ਅਸੀਂ ਕਹਿੰਦੇ ਆ। ਸਟੀਲ ਜਿਹੜੀ ਕਿਸੇ ਵੀ ਨਾਨ US country ਤੋਂ, ਅਮਰੀਕਾ ਤੋਂ ਬਿਨਾਂ ਕਿਸੇ ਵੀ ਦੇਸ਼ ਦੇ ਉੱਤੋਂ ਜਿਹੜੀ ਚੀਨ ਦੇ ਵਿੱਚ ਚਾਹੇ ਉਹਨੂੰ ਪਿਘਲਾਇਆ ਜਾਂਦਾ, ਮੈਲਟ ਕੀਤਾ ਜਾਂਦਾ, ਚਾਹੇ ਪੋਰ ਕੀਤਾ ਜਾਂਦਾ, ਉਹਦੇ ਉੱਤੇ ਵੀ 25% ਡਿਊਟੀ ਲਾਈ ਜਾਊਗੀ ਤੇ ਇਹ ਆ ਜੁਲਾਈ ਦੇ ਐਂਡ ਤੋਂ ਪਹਿਲਾਂ ਪਹਿਲਾਂ ਲਾਗੂ ਕਰ ਦੇਣਾ। ਜਿਹੜੀਆਂ ਕੰਟਰੀਜ਼ ਦੇ ਨਾਲ ਟ੍ਰੇਡ ਡੀਲ ਹੈਗੀ ਵੀ ਆ ਅਮਰੀਕਾ ਤੋਂ ਬਿਨਾਂ, ਉਹ ਵੀ ਜਿਹੜੀ ਆਪਣੇ 2024 ਦੇ ਲੈਵਲ ਤੱਕ ਸਟੀਲ ਭੇਜ ਸਕਦੇ ਆ। ਜੇ ਉਹ ਤੋਂ ਜ਼ਿਆਦਾ ਜਾਂਦੇ ਆ ਤਾਂ 50% ਡਿਊਟੀ ਜਿਹੜੀ ਲਾਈ ਜਾਊਗੀ। ਸਾਫ਼ ਤੌਰ ਦੇ ਉੱਤੇ ਉਹਨੇ ਕਿਹਾ ਕਿ ਅਸੀਂ ਕੈਨੇਡਾ ਦੀ ਮਾਰਕੀਟ ਨੂੰ ਪ੍ਰੋਟੈਕਟ ਕਰਨਾ ਚਾਹੁੰਦੇ ਹਾਂ, ਕਿਉਂਕਿ ਅਮਰੀਕਾ ਦੇ ਜਿਹੜੇ ਟੈਰਿਫ ਆ ਉਹ ਸਾਰੇ ਦੇਸ਼ਾਂ ਦੇ ਉੱਤੇ ਲਾਏ ਆ ਉਹਨਾਂ ਨੇ। ਜਦੋਂ ਸਾਰੇ ਦੇਸ਼ਾਂ ਦੇ ਉੱਤੇ ਲਾਏ ਆ ਤੇ ਉਹਨਾਂ ਨੇ ਜ਼ਿਆਦਾ ਸਟੀਲ ਜਿਹੜੀ ਆ ਇੱਧਰ ਨੂੰ ਕੈਨੇਡਾ ਵੱਲ ਨੂੰ ਭੇਜਣੀ ਸ਼ੁਰੂ ਕਰ ਦਿੱਤੀ ਆ। ਹੁਣ ਕੈਨੇਡਾ ਦੇ ਵਿੱਚ ਜੇ ਬਾਹਰੋਂ ਸਟੀਲ ਜ਼ਿਆਦਾ ਆ ਰਹੀ ਆ, ਇਹਦਾ ਮਤਲਬ ਇਹ ਆ ਕਿ ਕੈਨੇਡਾ ਦੀ ਸਟੀਲ ਦੀ ਮਾਰਕੀਟ ਜਿਹੜੀ ਖਰਾਬ ਹੋ ਜਾਊਗੀ। ਕੈਨੇਡਾ ਨੇ 16 ਬਿਲੀਅਨ ਡਾਲਰ ਦੀ ਸਟੀਲ 2024 ਦੇ ਵਿੱਚ ਇੰਪੋਰਟ ਕੀਤੀ ਆ ਤੇ ਇਹ 16 ਬਿਲੀਅਨ ਦੇ ਵਿੱਚੋਂ ਜਿਹੜੀ ਅੱਧੀ ਇਹਨਾਂ ਨੇ ਅਮਰੀਕਾ ਤੋਂ ਲਈ ਆ, 10% ਚੀਨ ਤੋਂ ਲਈ ਆ। ਪਰ ਜਿਹੜੀ ਐਕਸਪੋਰਟ ਆ ਇੱਥੇ ਸਾਡੀ, ਆਹ ਜਿਹੜੀ 91% ਐਕਸਪੋਰਟ ਆ, ਉਹ US ਨੂੰ ਗਈ ਆ। ਸੋ ਇੰਪੋਰਟ 16 ਬਿਲੀਅਨ ਡਾਲਰ ਦੀ ਟੋਟਲ, ਜਿਹਦੇ ਵਿੱਚੋਂ ਅੱਧੀ ਜਿਹੜੀ ਆ ਉਹ ਅਮਰੀਕਾ ਤੋਂ ਤੇ 10% ਜਿਹੜੀ ਆ ਉਹ ਚੀਨ ਤੋਂ ਕੀਤੀ ਆ। ਮਾਰਕ ਕਾਰਨੀ ਨੇ ਹੁਣ ਇਹ ਕਿਹਾ ਕਿ ਇਹ ਜ਼ਿਆਦਾ ਜਿਹੜੀ ਸਾਡਾ, ਕਿਉਂਕਿ ਨੈਸ਼ਨਲ ਕੰਸਟਰਕਸ਼ਨ ਦੇ ਪ੍ਰੋਜੈਕਟਸ ਨੇ ਜਿੰਨੀ ਕੈਨੇਡਾ ਦੇ ਵਿੱਚ ਜਿੱਥੇ ਹੁੰਦਾ ਸਰੀਆ ਚਾਹੀਦਾ, ਜੋ ਕੁਝ ਪੈਂਦਾ, ਕਹਿੰਦੇ ਅਸੀਂ ਆਪਣੀ ਸਟੀਲ ਜ਼ਿਆਦਾ ਵਰਤਾਂਗੇ। ਇਹ ਰੂਲ ਬਣਾ ਦਿੱਤਾ ਮਾਰਕ ਕਾਰਨੀ ਨੇ ਆ ਜਿਹੜੇ ਸਾਰੀਆਂ ਤੁਹਾਨੂੰ ਦੱਸੀਆਂ ਕਿ ਇੰਨੇ ਪਰਸੈਂਟ ਦੇ ਉੱਤੇ ਇੰਨਾ ਟੈਰਿਫ ਲੱਗੂਗਾ। ਉਹਨਾਂ ਨੇ ਕਿਹਾ ਵੀ ਅਸੀਂ ਆਪਣੇ ਜਿਹੜੇ ਨੈਸ਼ਨਲ ਪ੍ਰੋਜੈਕਟ ਨੇ, ਉਹਨਾਂ ਦੇ ਵਿੱਚ ਆਪਣੀ ਸਟੀਲ ਜ਼ਿਆਦਾ ਲਾਵਾਂਗੇ ਤੇ ਜਿਹੜੀ ਡਿਪੈਂਡੈਂਸ ਆ ਫੋਰਨ ਸਪਲਾਈ ਦੇ ਉੱਤੇ, ਉਹਨੂੰ ਘਟਾ ਦਾਂਗੇ। ਕ੍ਰਿਟਿਕ ਜਿਹੜੇ ਹੈਗੇ ਆ, ਜਿਵੇਂ ਬਲੌਕ ਕੁਇਬੈਕ ਲੀਡਰ ਹੈਗੇ ਆ ਬਲੈਂਸ਼ਟ, ਉਹਨਾਂ ਨੇ ਕਿਹਾ ਕਿ ਕਾਰਨੀ ਅਮਰੀਕਾ ਦੇ ਟ੍ਰੇਡ ਜਿਹੜਾ ਟੈਰਿਫ ਤੇ ਉਹਨਾਂ ਦੇ ਨਾਲ ਟ੍ਰੇਡ ਦੇ ਨਾਲ ਜਿਹੜੀਆਂ ਨੈਗੋਸ਼ੀਏਸ਼ਨ ਕਰਨੀਆਂ ਸੀ, ਉਹ ਫੇਲ ਹੋ ਗਏ ਉੱਥੇ, ਕਿ ਲੋੜ ਤੋਂ ਜ਼ਿਆਦਾ ਉਹਨਾਂ ਨੂੰ ਦੇ ਦਿੱਤਾ ਬਿਨਾਂ ਚੰਗੇ ਨਤੀਜਿਆਂ ਦੀ ਆਸ ਤੋਂ। ਕੈਨੇਡਾ ਹੁਣ ਉਹ ਕਹਿੰਦੇ ਕਿ ਅਸੀਂ 10,000 ਸਟੀਲ ਵਰਕਰ ਜਿਹੜੇ 70 ਮਿਲੀਅਨ ਡਾਲਰ ਦੀ ਜਿਹੜੀ ਟ੍ਰੇਨਿੰਗ ਤੇ ਇਨਕਮ ਹੈਲਪ ਵੀ ਦੇਣਗੇ, ਪਲੱਸ 1 ਬਿਲੀਅਨ ਡਾਲਰ ਦੀ ਸਟੀਲ ਕੰਪਨੀਆਂ ਨੂੰ ਜਿਹੜੀ ਸਟ੍ਰੈਟੇਜਿਕ ਇਨੋਵੇਸ਼ਨ ਫੰਡ ਆ, ਉਹਦੇ ਥਰੂ ਦੇਣਗੇ, ਕਿਉਂਕਿ ਇਹ ਬੇਸਿਕਲੀ ਚਾਹੁੰਦੇ ਆ ਕਿ ਜਿਹੜੀ ਸਾਡੀ ਜਿਹੜੀ ਕੈਨੇਡਾ ਦੀ ਸਟੀਲ ਆ, ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਟੀਲ ਜਿਹੜੀ ਇੰਡਸਟਰੀ ਆ, ਇਹਨੂੰ ਬਚਾਇਆ ਜਾ ਸਕੇ। ਇਹਦੇ ਨਾਲ ਹੋਊਗਾ ਕੀ, ਜਿਹੜੇ ਇਹ ਇਸ ਕਰਕੇ ਕੀਤੇ ਗਏ ਕਿ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਜਿਹੜਾ ਕੀਤਾ ਸੀ, ਟੈਰਿਫ ਦੁੱਗਣੇ ਕਰ ਦਿੱਤੇ ਸਟੀਲ ਤੇ ਐਲੂਮੀਨੀਅਮ ਦੇ ਉੱਤੇ, ਤੇ 35% ਟੈਰਿਫ ਜਿਹੜੀ ਆ ਸਾਰੀਆਂ ਕੈਨੇਡੀਅਨ ਸਮਾਨ ਦੇ ਉੱਤੇ ਇਹਨਾਂ ਨੇ 1 ਅਗਸਤ ਤੋਂ ਲਾ ਦੇਣਾ। ਤੇ ਜਿਹੜਾ ਅਮਰੀਕਾ ਤੇ ਕੈਨੇਡਾ ਦਾ ਇਹ ਰਿਸ਼ਤਾ ਆ ਵਪਾਰ ਵਾਲਾ, ਇਹਦੇ ਉੱਤੇ ਹੋਰ ਜਿਹੜਾ ਤਣਾਅ ਉਹ ਪੈਦਾ ਹੋ ਰਿਹਾ। ਅਗਲੀ ਗੱਲਬਾਤ ਘਰਾਂ ਦੀ ਮਾਰਕੀਟ ਬਾਰੇ। ਘਰਾਂ ਦੀਆਂ ਕਈ ਕਿਸਮਾਂ ਹੁੰਦੀਆਂ ਨੇ, ਕਈ ਕੈਟਾਗਰੀਜ਼ ਨੇ। ਕੈਟਾਗਰੀਜ਼ ਦਾ ਮਤਲਬ ਮੋਟਾ ਜਿਹਾ ਮਤਲਬ ਆ ਵੀ ਕਈ ਤੇ ਕੰਡੋਮੀਨੀਅਮ ਹੁੰਦੇ ਆ, ਜਿਹੜੇ ਮਲਟੀ ਸਟੋਰੀ ਦੇ ਵਿੱਚ ਕੌਂਡੋ ਦੇ ਵਿੱਚ ਲੋਕ ਰਹਿੰਦੇ ਆ, ਟਾਊਨ ਹਾਊਸ ਹੁੰਦੇ ਆ, ਫਿਰ ਡਿਊਪਲੈਕਸ, ਸਿੰਗਲ ਡਿਟੈਚ ਹੋਮ ਤੇ ਫਿਰ ਲਗਜ਼ਰੀਅਸ ਹੋਮ, ਜਿਹੜੇ ਬਹੁਤ ਸ਼ਾਹੀ ਠਾਠ ਵਾਲੇ ਬਹੁਤ ਜ਼ਿਆਦਾ ਮਹਿੰਗੇ ਘਰ ਆ। 3 ਸਾਲਾਂ ਤੋਂ ਲਗਭਗ ਸਾਰੀ ਮਾਰਕੀਟ ਖੜੀ ਆ। ਮਾਰਕੀਟ ਖੜੀ ਦਾ ਮਤਲਬ ਆ ਕਿ ਜਿੰਨੀ ਜਿਹੜੀ ਰੇਸ਼ੋ ਹੈਗੀ ਆ ਸੇਲ ਟੂ ਲਿਸਟਿੰਗ the ratio ਜਿਹੜੀ ਆ ਉਹ ਥੱਲੇ, ਉਹਦੇ 'ਚ ਫਰਕ ਪੈ ਜਾਂਦਾ। ਘਰ ਲਿਸਟ ਤੇ ਹੋ ਰਹੇ ਆ ਪਰ ਵਿਕ ਘੱਟ ਰਹੇ ਆ, ਕਿਉਂਕਿ ਅਨਸਰਟਨਟੀ ਆ ਸਾਫ਼ ਤੌਰ ਦੇ ਉੱਤੇ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਵੈਨਕੂਵਰ ਦੇ ਵਿੱਚ ਜਿਹੜੀ ਘਰਾਂ ਦੀ ਮਾਰਕੀਟ ਆ, ਇਹਦੇ ਵਿੱਚ ਜਿਹੜੇ ਲਗਜ਼ਰੀਅਸ ਹੋਮ ਨੇ, ਮਹਿੰਗੇ ਘਰ ਨੇ, ਉਹ ਵੀ ਨਹੀਂ ਵਿਕ ਰਹੇ, ਉਹ ਵੀ ਖੜੇ ਆ। ਹਾਲਾਂਕਿ ਉਹਦੇ ਤੇ ਅਸਰ ਨਹੀਂ ਪੈਂਦਾ ਹੁੰਦਾ ਜਿਹੜਾ ਹੁੰਦਾ, ਪਰ ਉਹ ਵੀ ਇਸ ਵੇਲੇ ਰੁਕੇ ਪਏ ਆ। ਹੁਣ ਜਿਹੜੀ ਖਬਰ ਆਈ ਆ ਉਹ ਟੋਰਾਂਟੋ ਤੋਂ ਆ। ਟੋਰਾਂਟੋ ਤੋਂ ਖਬਰ ਇਹ ਆ ਕਿ ਜਿਹੜੇ ਅਲਟਰਾ ਲਗਜ਼ਰੀ ਘਰ ਨੇ ਉੱਥੇ, ਉਹਨਾਂ ਦੀ ਸੇਲ 200% ਉੱਤੇ ਚਲੇ ਗਈ ਆ 2025 ਦੇ ਪਹਿਲੇ ਅੱਧ ਦੇ ਵਿੱਚ। ਹੁਣ 6 ਮਹੀਨੇ ਜੂਨ ਤੱਕ ਹੋ ਗਏ, ਜੇਕਰ ਇੱਥੇ ਤੱਕ ਅਸੀਂ ਲਾ ਕੇ ਚੱਲੀਏ ਮੋਟਾ-ਮੋਟਾ ਅੰਦਾਜ਼ਾ, ਤਾਂ 2024 ਦੇ ਮੁਕਾਬਲੇ 200% ਸੇਲ ਦੇ ਵਿੱਚ ਵਾਧਾ ਹੋ ਗਿਆ। ਚਾਰ ਘਰ ਵਿਕੇ ਸੀ ਜਿਹੜੇ 10 ਮਿਲੀਅਨ ਤੋਂ ਉੱਤੇ ਸੀਗੇ ਪਿਛਲੇ ਸਾਲ, ਤੇ ਇਹ ਹੁਣ ਇਸ ਸਾਲ ਹੁਣ ਤੱਕ 12 ਵਿਕ ਚੁੱਕੇ ਆ। ਹਾਲਾਂਕਿ ਟੋਰਾਂਟੋ ਏਰੀਆ ਬਹੁਤ ਵੱਡਾ, ਪਰ 10 ਮਿਲੀਅਨ ਤੋਂ ਉੱਪਰ ਵਾਲਾ ਘਰ ਜਿਹੜਾ ਹੁੰਦਾ ਉਹਨੂੰ ਅਸੀਂ ਅਲਟਰਾ ਲਗਜ਼ਰੀ ਹੋਮ ਕਹਿੰਦੇ ਆ। ਇਹ ਜਿਹੜੀ ਬਹੁਤ ਤੇਜ਼ੀ ਆਈ ਆ ਘਰਾਂ ਦੇ ਵਿੱਚ, ਇਹ ਆਮ ਤੌਰ ਦੇ ਉੱਤੇ ਜਿਹੜੇ ਮਹਿੰਗੇ ਘਰ ਹੁੰਦੇ ਆ, ਇਹਨਾਂ ਨੂੰ ਸਮਾਂ ਲੱਗਦਾ ਵਿਕਣ ਨੂੰ, ਪਰ 2025 ਦੇ ਵਿੱਚ ਜਿਹੜੇ ਸੈਲਰ ਆ ਤੇ ਉਹ ਵੀ ਜ਼ਿਆਦਾ ਹੋਏ ਆ ਤੇ ਲੋਕਾਂ ਕੋਲੇ ਜਿਹੜੀ ਚੋਇਸ ਵੀ ਵਧੀ ਆ ਤੇ ਘਰ ਜ਼ਿਆਦਾ ਵਿਕਿਆ। ਬਹੁਤ ਸਾਰੇ ਜਿਹੜੇ ਮਹਿੰਗੇ ਘਰ ਆ ਉਹ ਆਫ ਮਾਰਕੀਟ ਸੇਲ ਹੋਏ ਆ। ਮਤਲਬ ਇਹ ਆ ਕਿ ਪ੍ਰਾਈਵੇਟਲੀ ਸਿੱਧੀ ਆਪਸ ਦੇ ਵਿੱਚ ਗੱਲ ਹੋ ਗਈ, ਕੋਈ ਉਹਨਾਂ ਨੇ ਪਬਲਿਕ ਲਿਸਟਿੰਗ ਨਹੀਂ ਕੀਤੀ ਕਿ ਜੀ ਆਹ ਘਰ ਲੱਗਾ ਲੈ ਲਓ, ਫਿਰ ਉਹਦੇ ਤੇ ਉਹ ਆਫਰਾਂ ਤੇ ਬਾਹਰੋਂ ਬਾਹਰ ਜਿਹੜੀ ਗੱਲ ਹੋ ਗਈ ਆ, ਉਹ ਮਤਲਬ ਜਿਹੜੀਆਂ ਸੈਲੀਬ੍ਰਿਟੀਜ਼ ਜਾਂ ਪਬਲਿਕ ਫਿਗਰਸ ਆ, ਉਹ ਕਿਉਂਕਿ ਪ੍ਰਾਈਵੇਸੀ ਚਾਹੁੰਦੀਆਂ ਹੁੰਦੀਆਂ, ਉਹ ਸਿੱਧੀ ਗੱਲ ਹੀ ਗੱਲ ਕਰ ਲੈਂਦੇ ਜਿਹੜਾ ਓਨਰ ਦੇ ਨਾਲ। ਬਹੁਤੀਆਂ ਜਿਹੜੀਆਂ ਸੇਲਜ਼ ਆ ਉਹ ਹੋਈਆਂ। ਭਾਵੇਂ ਕਿ ਅਲਟਰਾ ਲਗਜ਼ਰੀ ਘਰਾਂ ਦੀ ਜਿਹੜੀ ਸੇਲ ਆ ਉਹ ਵੱਧ ਗਈ ਆ, ਜਿਹੜੇ ਟੋਟਲ ਲਗਜ਼ਰੀ ਘਰ ਨੇ ਉਹ 4 ਮਿਲੀਅਨ ਤੋਂ ਉੱਤੇ ਵਾਲੇ, ਮਤਲਬ 10 ਮਿਲੀਅਨ ਤੋਂ ਉੱਤੇ ਵਾਲੇ 200% ਵੱਧ ਗਏ ਆ, ਪਰ ਜੇ ਸਾਰੇ ਇੱਕ ਅਲਟਰਾ ਲਗਜ਼ਰੀ ਆ, ਇੱਕ ਲਗਜ਼ਰੀ ਆ, ਜੇ 4 ਮਿਲੀਅਨ ਤੋਂ ਉੱਪਰ ਵਾਲੇ ਦੇਖੀਏ ਤਾਂ ਉਹ 28% ਥੱਲੇ ਆ ਗਈ ਆ ਟੋਰਾਂਟੋ ਦੇ ਵਿੱਚ 2025 ਦੇ ਪਹਿਲੇ 6 ਮਹੀਨਿਆਂ ਦੇ ਵਿੱਚ, ਪਹਿਲੇ ਅੱਧ ਦੇ ਵਿੱਚ। ਜਿਹੜੇ ਘਰ ਮਿਲੀਅਨ ਤੋਂ ਉੱਤੇ ਆ ਉਹਨਾਂ ਦੇ ਵਿੱਚ 23% ਡ੍ਰੌਪ ਆਈ ਆ। ਜਿਹੜੀ ਜਨਵਰੀ ਤੋਂ ਲੈ ਕੇ ਜੂਨ ਤੱਕ ਟੋਰਾਂਟੋ ਦੇ ਵਿੱਚ 13,563 ਘਰ ਵਿਕੇ ਆ, ਜਿਹੜੇ ਕਿ ਪਿਛਲੇ ਸਾਲ ਦੇ ਮੁਕਾਬਲੇ 23% ਘੱਟ ਆ। ਜਿਹੜੇ ਘਰ 1 ਮਿਲੀਅਨ ਤੋਂ ਉੱਤੇ ਆ, ਮਤਲਬ ਆਮ ਜਿਹੜੇ, ਇਹਦਾ ਮਤਲਬ ਸੇਲ ਹੋ ਨਹੀਂ ਰਹੀ, ਆਪਾਂ ਸਾਰੇ ਜਾਣਦੇ ਆ। ਜਿਹੜੇ 1 ਮਿਲੀਅਨ ਤੋਂ ਲੈ ਕੇ 4 ਮਿਲੀਅਨ ਦੀ ਰੇਂਜ ਵਾਲੇ ਬਾਇਰ ਆ, ਉਹ ਬਹੁਤ ਜ਼ਿਆਦਾ ਇਸ ਵੇਲੇ ਸੁਚੇਤ ਹੋਇਆ ਆ ਤੇ ਉਹ ਇਸ ਵੇਲੇ ਇਕਨੋਮੀ ਦੇ ਉੱਤੇ ਬੜੀ ਨਿਗਾਹ ਰੱਖ ਕੇ ਬੈਠਾ ਵੀ ਇਹ ਘਟਦੀ ਆ, ਵੱਧਦੀ ਆ ਜਾਂ ਇਹਦਾ ਹੁੰਦਾ ਕੀ ਆ, ਸਪੈਸ਼ਲੀ ਆ ਅਮਰੀਕਾ ਵਾਲੇ ਰੌਲੇ ਰੱਪੇ ਦੇ ਵਿੱਚ ਕਿ ਇਹ ਕੈਨੇਡਾ ਦੀ ਮਾਰਕੀਟ ਨੂੰ ਕਿਸ ਤਰ੍ਹਾਂ ਅਫੈਕਟ ਕਰ ਰਹੀ ਆ। ਟੋਰਾਂਟੋ ਸਿਟੀ ਆਪਣੇ ਆਪ ਦੇ ਵਿੱਚ ਜਿਹੜੀ ਲਗਜ਼ਰੀ ਮਾਰਕੀਟ ਐਕਟੀਵਿਟੀ ਆ ਉਹ ਸਲੋ ਆ, ਪਰ ਜਿਹੜੇ ਆ ਉਹ ਕੁਝ ਲੋਕ ਜਿਹੜੇ ਡਿਸੀਜਨ ਕਰ ਰਹੇ ਆ, 1 ਮਿਲੀਅਨ ਤੋਂ ਉੱਤੇ ਵਾਲੇ ਘਰ ਟੋਰਾਂਟੋ ਦੇ ਵਿੱਚ 13% ਜਿਹੜੇ ਹੈਗੇ ਆ, 4 ਮਿਲੀਅਨ ਤੋਂ ਉੱਤੇ ਵਾਲੇ 23%। ਇਹ 2025 ਦੇ ਪਹਿਲੇ ਅੱਧ ਦੇ ਵਿੱਚ ਜਿਹੜੇ ਥੱਲੇ ਆਏ ਆ, ਪਰ ਅਲਟਰਾ ਲਗਜ਼ਰੀ ਘਰ, ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ, ਉਹ 200% ਉਹਦੇ ਵਿੱਚ ਜਿਹੜਾ ਜ਼ਿਆਦਾ ਵਾਧਾ ਹੋਇਆ। ਅਗਲੀ ਗੱਲਬਾਤ ਈਵੀ ਰਿਬੇਟ ਬਾਰੇ। ਈਵੀ ਰਿਬੇਟ ਬਾਰੇ ਹੁਣ ਦੁਬਾਰਾ ਗੱਲਬਾਤ ਇੱਕ ਤਰ੍ਹਾਂ ਦੀ ਚੱਲ ਰਹੀ ਆ। ਟੈਸਲਾ ਨੇ 8600 ਰਿਬੇਟ ਕਲੇਮ, ਜਿਨ੍ਹਾਂ ਦੀ ਕੁੱਲ ਕੀਮਤ 43.1 ਮਿਲੀਅਨ ਡਾਲਰ ਬਣਦੀ ਆ, ਉਹ ਕੈਨੇਡਾ ਦੀ IZEV electric vehicle rebate program, ਜਿਹੜਾ ਜਨਵਰੀ 2025 ਦੇ ਵਿੱਚ ਬੰਦ ਕੀਤਾ ਗਿਆ ਸੀ, ਜਿੱਦਣ ਇਹ ਪ੍ਰੋਗਰਾਮ ਬੰਦ ਕੀਤਾ ਕਿ ਵੀ ਹੁਣ ਆਹ ਪ੍ਰੋਗਰਾਮ ਬੰਦ ਹੋ ਜਾਣਾ, ਇਹਦੇ ਤੋਂ ਬਾਅਦ ਜਿਹੜੀ ਰਿਬੇਟ ਆ ਉਹ ਨਹੀਂ ਮਿਲਣੀ, ਟੈਸਲਾ ਨੇ ਆਖਰੀ 3 ਦਿਨਾਂ ਦੇ ਵਿੱਚ, ਯਾਨੀ ਕਿ 72 ਘੰਟਿਆਂ ਦੇ ਵਿੱਚ 8600 ਰਿਬੇਟ ਕਲੇਮ ਦਿੱਤਾ, ਯਾਨੀ ਕਿ 43.1 ਮਿਲੀਅਨ ਡਾਲਰ ਦੀ ਕੀਮਤ ਵਾਲਾ। ਹੁਣ ਰੌਲਾ, ਉਹ ਕਾਗਜ਼ ਪੱਤਰ ਦੁਬਾਰਾ ਖੋਲੀ ਬੈਠੇ ਆ ਲੋਕ ਬਈ ਇਹ ਹੋਇਆ ਕਿੱਦਾਂ 8600 ਕਲੇਮ? ਮਤਲਬ ਇੱਕ ਕਾਰ ਵਿਕਦੀ ਆ, ਮੰਨ ਲਓ ਇੱਕ ਕਾਰ ਵਿਕਦੀ ਆ, ਉਹਦੇ ਤੇ ਜਿੰਨਾ ਵੀ ਕੋਈ 4000 ਜਾਂ ਜਿੰਨੇ ਡਾਲਰ ਦਾ ਰਿਬੇਟ ਸਰਕਾਰ ਦਿੰਦੀ ਆ, ਉਹ ਉਹਨਾਂ ਨੂੰ ਚਲੇ ਜਾਂਦਾ ਟੈਸਲਾ ਨੂੰ। ਟੈਸਲਾ ਫਿਰ ਉਹ ਅੱਗੇ ਪਾਸ ਔਨ ਕਰ ਦਿੰਦੀ ਆ ਕਸਟਮਰ ਨੂੰ। ਹੁਣ ਪਤਾ ਲੱਗ ਗਿਆ ਵੀ ਇਹ ਬੰਦ ਹੋ ਜਾਣਾ। ਜਿੱਦਣ ਉਹਨਾਂ ਨੇ ਕਹਿ ਦਿੱਤਾ ਇਹ ਬੰਦ ਹੋ ਜਾਣਾ, ਉਹਦੇ 3 ਦਿਨਾਂ ਦੇ ਵਿੱਚ ਵਿੱਚ 8600 ਕਲੇਮ ਫਾਈਲ ਹੋ ਗਿਆ। ਇਹ ਕਿੱਦਾਂ ਹੋ ਗਿਆ 8600 3 ਦਿਨਾਂ ਦਾ? ਮਤਲਬ ਆ ਕਿ ਟੈਸਲਾ ਨੇ ਹਰ ਮਿੰਟ ਦੇ ਵਿੱਚ ਦੋ ਕਾਰਾਂ ਵੇਚੀਆਂ, ਜਾਣੀ ਕਿ ਔਰ ਉਹ ਵੀ ਨਾਨ ਸਟਾਪ 72 ਘੰਟਿਆਂ ਦੇ ਲਈ, ਦਿਨ ਵੀ ਰਾਤ ਵੀ, ਹਰ ਮਿੰਟ ਦੇ ਵਿੱਚ ਦੋ ਕਾਰਾਂ ਵੇਚੀ ਗਏ। ਇਹਦਾ ਮਤਲਬ ਇਹ ਹੋ ਗਿਆ। ਹੁਣ ਇਹ ਰੀਅਲਿਸਟਿਕ ਨਹੀਂ ਲੱਗਦਾ, ਇਹ ਤਾਂ ਨਹੀਂ ਹੋ ਸਕਦੇ 72 ਘੰਟੇ ਹਰ ਮਿੰਟ 'ਚ ਦੋ ਟੈਸਲਾ ਦੀਆਂ ਕਾਰਾਂ ਕੈਨੇਡਾ 'ਚ ਵਿਕਦੀਆਂ ਰਹੀਆਂ। ਹੁਣ ਹੋਇਆ ਕੀ ਹੋਊਗਾ ਫਿਰ? ਹੁਣ ਰੌਲਾ ਕੀ ਪੈ ਰਿਹਾ ਵੀ ਇਹ ਹੋਇਆ ਕਿੱਦਾਂ? ਇਹ ਰਿਪੋਰਟ ਇੱਕ ਆਈ ਆ, ਉਹ ਰਿਪੋਰਟ ਇਹ ਕਹਿੰਦੀ ਆ ਕਿ ਇਹਨਾਂ ਨੇ ਬੈਕ ਫਾਈਲ ਕੀਤੇ ਕਲੇਮ। ਮਤਲਬ ਇਹ ਆ ਕਿ ਉਹਨਾਂ ਕਾਰਾਂ ਦੇ ਉੱਤੇ ਵੀ ਰਿਬੇਟ ਅਪਲਾਈ ਕਰ ਦਿੱਤਾ ਜਿਹੜੀਆਂ ਪਹਿਲਾਂ ਵਿਕ ਚੁੱਕੀਆਂ ਸੀ। ਹੋਣਾ ਤੇ ਇਹ ਚਾਹੀਦਾ ਸੀ ਕਿ ਜਿਹੜੀ ਨਵੀਂ ਕਾਰ ਵਿਕਦੀ ਆ ਉਹਨਾਂ ਦਿਨਾਂ ਦੇ ਵਿੱਚ, ਉਹਦੇ ਤੇ ਰਿਬੇਟ ਫਾਈਲ ਕਰਦੇ, ਪੁਰਾਣੀਆਂ ਕਾਰਾਂ ਦੇ ਉੱਤੇ ਕਰ ਦਿੱਤਾ। ਇਹ ਰੂਲ ਕਲੀਅਰ ਕਹਿੰਦਾ, ਜਿਹੜਾ ਪ੍ਰੋਗਰਾਮ ਦਾ ਸੀਗਾ ਇਹ, ਉਹ ਸੀਗਾ ਕਿ ਡੀਲਰਸ਼ਿਪ ਨੂੰ ਰਿਬੇਟ ਦੇ ਲਈ ਜਦੋਂ ਕਾਰ ਕਸਟਮਰ ਨੂੰ ਡਿਲੀਵਰ ਹੋ ਗਈ, ਉਹਦੇ ਤੋਂ ਪਹਿਲਾਂ ਪਹਿਲਾਂ ਅਪਲਾਈ ਕਰਨਾ ਪਊਗਾ। ਜੇ ਟੈਸਲਾ ਇਹ ਰਿਬੇਟ ਕਲੇਮ ਕਰਦਾ ਆ, ਇਹ ਕਲੇਮ ਜਿਹੜੇ ਕਿ ਹੁਣ ਲੱਗਦਾ ਇਹ ਆ ਕਿ 72 ਘੰਟਿਆਂ 'ਚ ਹਰ 2 ਮਿੰਟ 'ਚ ਇੱਕ ਕਾਰ ਨਹੀਂ ਵਿਕ ਸਕਦੀ, ਇਹਦਾ ਮਤਲਬ ਇਹ ਆ ਕਿ ਇਹਨਾਂ ਨੇ ਜਿਹੜੀਆਂ ਪਹਿਲਾਂ ਹੀ ਕਾਰਾਂ ਡਿਲੀਵਰ ਕੀਤੀਆਂ, ਉਹਨਾਂ ਉੱਤੇ ਗਲਤ ਉਹ ਕਲੇਮ ਫਾਈਲ ਕਰ ਦਿੱਤਾ। ਇਹਦਾ ਮਤਲਬ ਇਹ ਆ ਕਿ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਰੂਲ ਤੋੜੇ ਆ।
ਟੈਸਲਾ ਨੂੰ ਪੈਸੇ ਮਿਲ ਗਏ ਸਰਕਾਰ ਕੋਲੋਂ, ਪਰ ਟੈਸਲਾ ਨੇ ਅੱਗੇ ਕਸਟਮਰ ਨੂੰ ਨਹੀਂ ਦਿੱਤੇ, ਕਿਉਂਕਿ ਟੈਸਲਾ ਦਾ ਕਲੇਮ ਇਵੈਂਚੁਅਲੀ ਐਕਸੈਪਟ ਹੋ ਗਿਆ, ਪਰ ਬਹੁਤ ਸਾਰੇ ਜਿਹੜੇ ਕੰਜ਼ਿਊਮਰ ਸੀਗੇ, ਜਿਹੜੇ ਈਵੀ ਸੀਗੇ, ਡੈਡਲਾਈਨ ਤੋਂ ਪਹਿਲਾਂ ਵਾਲੇ ਵੀ, ਉਹਨਾਂ ਨੂੰ ਜਿਹੜੇ ਆ ਉਹ 12 ਜੂਨ ਸੀਗੀ, ਉਹਨਾਂ ਨੂੰ ਰਿਬੇਟ ਨਹੀਂ ਮਿਲਿਆ। ਟਰਾਂਸਪੋਰਟ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਨੇ ਟੈਸਲਾ ਦੀ ਪੇਮੈਂਟ ਰੋਕ ਦਿੱਤੀ ਤੇ ਇਹਦਾ ਆਡਿਟ ਕੀਤਾ ਵੀ ਇਹ ਸਾਰੀਆਂ ਜਾਂਚ ਪੜਤਾਲ ਕੱਢ ਕੇ ਲਿਆਓ ਕਿ ਕੀਤਾ ਕੀ ਸੀ। ਹੌਲੀ ਹੌਲੀ ਫਿਰ ਸਰਕਾਰ ਨੇ ਜਿਹੜਾ ਇਹ ਕਨਫਰਮ ਕੀਤਾ, ਬਾਅਦ ਚ ਕਹਿ ਦਿੱਤਾ, ਮਤਲਬ ਦੱਬਵੀਂ ਆਵਾਜ਼ ਚ ਕਹਿ ਦਿੱਤਾ ਕਿ ਜੀ ਇਹ ਲੈਜਿਟੀਮੇਟ ਆ, ਇਹ ਸਹੀ ਆ, ਪਰ ਉਹਨਾਂ ਨੇ ਦੱਸਿਆ ਨਹੀਂ ਕਿ ਪ੍ਰੋਸੈਸ ਹੋਇਆ ਕਿੱਦਾਂ ਸੀ ਜਾਂ ਇਹ ਇੰਨੇ ਫਾਸਟ ਕਿੱਦਾਂ ਹੋ ਗਿਆ, ਤਾਂ ਜਿਹੜਾ ਰੂਲ ਬੈਂਡਿੰਗ ਆ ਉਹ ਅਲਾਉ ਕਿੱਦਾਂ ਕੀਤੀ ਗਈ। ਹੁਣ ਟੈਸਲਾ ਤੇ ਜਿਹੜੀਆਂ ਦੂਜੀਆਂ ਡੀਲਰਸ਼ਿਪ ਆ, ਉਹ ਇਸ ਮਾਮਲੇ ਦੇ ਉੱਤੇ ਜਿਹੜੀਆਂ ਈਵਨ ਓਲਡ ਸੇਲਸ ਜਿਹੜੀਆਂ ਉੱਥੇ ਰੌਲਾ ਪੈ ਰਿਹਾ। ਜਿਹੜੇ ਇੰਡੀਵਿਜੂਅਲ ਬੰਦੇ ਸੀਗੇ ਜਿਨ੍ਹਾਂ ਨੇ ਖਰੀਦੀਆਂ ਸੀਗੀਆਂ, ਜਿਨ੍ਹਾਂ ਨੇ ਰੂਲ ਨੂੰ ਫੋਲੋ ਕੀਤਾ, ਉਹਨਾਂ ਦੀਆਂ ਡਿਲੀਵਰੀਆਂ ਵੀ ਡਿਲੇ ਹੋਈਆਂ, ਮਿਲਿਆ ਵੀ ਕੁਛ ਨਹੀਂ। ਇਹ ਜਿਹੜੀਆਂ ਲੱਗਦਾ ਇਹ ਆ ਕਿ ਆਮ ਬੰਦੇ ਦੀ ਬਜਾਏ ਜਿਹੜੀਆਂ ਕੰਪਨੀਆਂ ਆ, ਇਹਨਾਂ ਨੂੰ ਹਰ ਪਾਸਿਓਂ ਪ੍ਰਾਇਓਰਟਾਈਜ਼ ਕੀਤਾ ਜਾਂਦਾ, ਇਹਨਾਂ ਨੂੰ ਹਰ ਪਾਸਿਓਂ ਜਿਹੜਾ ਇਹਨਾਂ ਦੇ ਨਾਲ ਜਿਹੜਾ ਇਹ ਉਹ ਕਹਿ ਲਓ ਕਿ ਜ਼ਿਆਦਾ ਇਹਨਾਂ ਨੂੰ ਫੇਵਰ ਕੀਤਾ ਜਾਂਦਾ। ਅਗਲੀ ਗੱਲਬਾਤ BC ਦੇ ਵਿੱਚ ਆਪਾਂ ਜਾਣਦੇ ਹਾਂ, ਪੂਰੇ ਕੈਨੇਡਾ ਦੇ ਵਿੱਚ ਹੀ, BC ਦੇ ਵਿੱਚ ਵੀ ਖਾਸ ਤੌਰ ਦੇ ਉੱਤੇ ਨਰਸਾਂ ਦੀ, ਜਿਹੜੀ ਹੈਲਥ ਕੇਅਰ ਵਰਕਰ ਨੇ, ਉਹਨਾਂ ਦੀ ਕਮੀ ਹੈ ਤੇ ਇਹਨਾਂ ਨੂੰ ਹਾਇਰ ਕੀਤਾ ਜਾਂਦਾ। ਹੁਣ ਇੱਕ ਚੰਗੀ ਖਬਰ ਇਹ ਆ ਰਹੀ ਹੈ ਕਿ BC health care worker ਜਿਹੜੇ ਅਮਰੀਕਾ ਦੇ ਹਾਇਰ ਕਰ ਰਿਹਾ। ਬ੍ਰਿਟਿਸ਼ ਕੋਲੰਬੀਆ ਨੂੰ 780 ਜੌਬ ਐਪਲੀਕੇਸ਼ਨ ਆਈਆਂ ਅਮਰੀਕਨ ਹੈਲਥ ਪ੍ਰੋਫੈਸ਼ਨਲਸ ਤੋਂ। ਇਹ ਬਹੁਤ ਵੱਡਾ ਇੰਟਰਸਟ ਆ। ਮਾਰਚ ਤੋਂ ਲੈ ਕੇ 2250 ਡਾਕਟਰ, ਨਰਸਸ ਤੇ ਦੂਜੇ ਹੈਲਥ ਕੇਅਰ ਵਰਕਰ ਜਿਹੜੇ ਆ, ਇਹਨਾਂ ਨੇ ਉਹ ਵੈਬੀਨਾਰ ਅਟੈਂਡ ਕੀਤਾ ਤੇ ਆਪਣੀ ਦਿਲਚਸਪੀ ਦਰਸਾਈ ਆ ਕਿ ਅਸੀਂ BC ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ। ਹੁਣ ਜਿਹੜਾ ਡਾਕਟਰ ਅਮਰੀਕਾ ਦੇ ਵਿੱਚ ਕੰਮ ਕਰਦਾ, ਉਹਨੂੰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਕੇ ਲਾਇਸੈਂਸ ਲੈਣਾ ਪ੍ਰੈਕਟਿਸ ਕਰਨ ਦੇ ਲਈ ਕੋਈ ਬਹੁਤ ਔਖਾ ਨਹੀਂ ਹੈ। ਇਹ ਜਿਹੜਾ ਰੂਲ ਚੇਂਜ ਕੀਤਾ ਗਿਆ, ਉਹਦੇ ਨਾਲ ਹੁਣ ਇਹ ਹੁੰਦਾ ਕਿ ਬਹੁਤ ਸਾਰੇ ਅਮਰੀਕਾ ਦੇ ਟ੍ਰੇਨਡ ਡਾਕਟਰਸ ਜਿਹੜੇ ਨੇ, ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਿਨਾਂ ਕਿਸੇ ਐਕਸਟਰਾ ਟੈਸਟ ਤੋਂ, ਜੇ ਕੁਛ ਕੁਛ ਉਹਨਾਂ ਕੋਲੇ ਅਮਰੀਕਾ ਦੀ ਸਰਟੀਫਿਕੇਸ਼ਨ ਹੈਗੀ ਆ, ਤਾਂ ਉਹ ਬਿਨਾਂ ਕਿਸੇ ਖਾਸ ਟੈਸਟ ਤੋਂ ਇੱਥੇ ਕੈਨੇਡਾ ਦੇ ਵਿੱਚ ਆ ਕੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਮ ਕਰ ਸਕਦੇ ਆ। ਜਿਹੜੀ ਇਹ ਚੇਂਜ ਦੇ ਨਾਲ ਹੋਇਆ ਕੀ ਆ ਕਿ ਜਿਹੜੇ ਕੈਨੇਡੀਅਨ ਡਾਕਟਰ ਆ, ਜਿਹੜੇ US ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਲਈ ਆ, ਉਹ ਹੁਣ ਕੈਨੇਡਾ ਦੇ ਵਿੱਚ ਵਾਪਸ ਆ ਸਕਦੇ ਆ। ਆਮ ਤੌਰ ਤੇ ਲੋਕ ਅਮਰੀਕਾ ਚਲ ਜਾਂਦੇ ਆ, ਉੱਥੇ ਜਾ ਕੇ ਡਾਕਟਰ ਬਣਦੇ ਆ, ਇੱਧਰ ਕੈਰੇਬੀਅਨ ਜਾਂ ਹੋਰ ਕਈ ਥਾਵਾਂ ਦੇ ਉੱਤੇ। ਹੁਣ ਉਹਨਾਂ ਦੇ ਲਈ ਸੌਖਾ ਹੋ ਜਾਊਗਾ। ਹੈਗੇ ਤੇ ਉਹ ਕੈਨੇਡਾ ਦੇ ਆ, ਪਰ ਡਾਕਟਰ ਬਣਨ ਉੱਥੇ ਗਏ ਆ। ਕੈਨੇਡਾ ਨੇ ਹੁਣ ਰੂਲ ਇਹ ਕਰ ਦਿੱਤਾ, BC ਨੇ ਖਾਸ ਕਰਕੇ, ਵੀ ਤੁਹਾਨੂੰ ਖਾਸ ਟੈਸਟ ਦੀ ਲੋੜ ਨਹੀਂ, ਤੁਸੀਂ ਇੱਥੇ ਆ ਕੇ ਜੁਆਇਨ ਕਰ ਸਕਦੇ ਹੋ। ਇੱਥੇ ਹੁਣ ਬਹੁਤ ਦਿਲਚਸਪੀ ਉਹਨਾਂ ਦੀ ਵਧੀ ਹੈ ਜਿਹੜੇ ਇੱਥੇ ਆਉਣਾ ਚਾਹੁੰਦੇ ਆ। ਔਰ ਬ੍ਰਿਟਿਸ਼ ਕੋਲੰਬੀਆ ਹੋਰ ਕਈ ਤਰੀਕੇ ਇਦਾਂ ਦੇ ਲੈ ਕੇ ਆ ਰਿਹਾ।
ਕਿ ਡਾਕਟਰਸ ਦੀ ਹੈਲਪ ਕਰਨ ਦੇ ਲਈ ਦੂਜੇ ਜਿਹੜੇ ਦੇਸ਼ਾਂ ਦੇ ਵਿੱਚ ਹੈਗੇ ਆ ਵੀ ਉਹ ਵਾਪਸ ਆ ਕੇ ਇੱਥੇ ਕੰਮ ਕਰ ਸਕਣ। ਇਹਦੇ ਚ ਇੰਟਰਨੈਸ਼ਨਲ ਡਾਕਟਰ ਵੀ ਇਨਕਲੂਡਡ ਨੇ। ਜਿਹੜਾ ਡਾਕਟਰ ਫੈਮਿਲੀ ਮੈਡੀਸਨ ਦੇ ਵਿੱਚ ਟ੍ਰੇਨਡ ਹੋਇਆ ਆ ਤੇ 2 ਸਾਲ ਉਹਨੇ ਅਮਰੀਕਾ ਦੇ ਵਿੱਚ ਜਾਂ ਯੂਕੇ ਦੇ ਵਿੱਚ ਕੰਮ ਕੀਤਾ, ਆਇਰਲੈਂਡ ਜਾਂ ਆਸਟ੍ਰੇਲੀਆ ਦੇ ਵਿੱਚ, ਉਹ ਵੀ ਜਲਦੀ ਇੱਥੇ BC ਦੇ ਵਿੱਚ ਕੁਆਲੀਫਾਈ ਹੋ ਜਾਣਗੇ। ਸਪੈਸ਼ਲਿਸਟ ਨੂੰ ਵੀ ਜੀ ਆਇਆਂ ਕਹਿ ਰਿਹਾ ਬ੍ਰਿਟਿਸ਼ ਕੋਲੰਬੀਆ। ਡਾਕਟਰ ਜਿਹੜੇ ਜਿਹਨਾਂ ਦੀ ਸਰਟੀਫਿਕੇਸ਼ਨ ਜਾਂ ਸਪੈਸ਼ਲਾਈਜੇਸ਼ਨ ਦੂਜੇ ਦੇਸ਼ਾਂ ਦੀ ਹੈ, ਜਿਵੇਂ ਆਸਟ੍ਰੇਲੀਆ, ਕਿਸੇ ਦੇ New Zealand, UK, South Africa ਜਾਂ ਇਹਨਾਂ ਦੇਸ਼ਾਂ ਤੋਂ ਆ, ਉਹਨਾਂ ਨੂੰ ਵੀ ਹੁਣ ਲਾਇਸੈਂਸ ਲੈਣਾ ਇੱਥੇ BC ਦੇ ਵਿੱਚ ਸੌਖਾ ਹੋ ਜਾਊਗਾ। ਐਪਲੀਕੇਸ਼ਨ ਜਿਹੜੀਆਂ 780 ਜੌਬ ਐਪਲੀਕੇਸ਼ਨ ਨੇ, 180 ਇੰਟੀਰੀਅਰ ਹੈਲਥ ਦੇ ਵਿੱਚ ਨੇ, 154 ਫਰੇਜ਼ਰ ਹੈਲਥ ਨੇ ਤੇ 121 ਵੈਨਕੂਵਰ ਕੋਸਟਲ ਹੈਲਥ ਦੇ ਵਿੱਚ ਆ। ਜ਼ਿਆਦਾ ਡਾਕਟਰ ਇੱਥੇ BC ਦੇ ਵਿੱਚ ਚਾਹੀਦੇ, ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਚੇਂਜਸ ਦੇ ਨਾਲ, ਇਹ ਚੇਂਜਸ ਉਹਦਾ ਇੱਕ ਹਿੱਸਾ ਆ ਉਹ ਸਾਰੀ ਵੱਡੀ ਕੈਂਪੇਨ ਦਾ ਜਿਹੜੀ ਹੈਲਥ ਕੇਅਰ ਵਰਕਰਸ ਦੀ ਸ਼ਾਰਟੇਜ ਨੂੰ ਇੱਥੇ ਪੂਰੇ ਪ੍ਰੋਵਿੰਸ ਦੇ ਵਿੱਚ ਫਿਲ ਕਰ ਰਹੀ ਆ। ਤੇ BC health minister ਜਿਹੜੇ ਉਹ ਵੀ ਕਹਿੰਦੇ ਆ ਕਿ ਅਸੀਂ ਹੋਰ ਵੀ ਇਸ ਮਾਮਲੇ ਦੇ ਵਿੱਚ ਜਿਹੜੀ ਕੋਈ ਨਾ ਕੋਈ ਪ੍ਰੋਗਰਾਮ ਲੈ ਕੇ ਆਵਾਂਗੇ ਤਾਂ ਕਿ ਜ਼ਿਆਦਾ ਡਾਕਟਰ ਇੱਥੇ ਸੱਦੇ ਜਾ ਸਕਣ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ ਕੁਝ ਨਵੀਆਂ ਗੱਲਾਂ ਬਾਤਾਂ।